ਨਮਸਕਾਰ ਦੋਸਤੋ, ਮੈਂ ਅਨੰਦ ਨਰੂਲਾ ਜੀਰਾ ਬੁਲੇਟਿਨ ਤੋਂ ਹਾਜ਼ਰ ਹੋਇਆ ਹਾਂ ਆਰਥਿਕ ਤੌਰ ਤੇ ਇੱਕ ਭਖਦਾ ਮੁੱਦਾ ਲੈ ਕੇ। ਦੋਸਤੋ, ਕਾਰ ਵਿਹਾਰ ਨਾਲ ਹੀ ਆਪਾਂ ਆਪਣੇ ਕਾਰੋਬਾਰ ਨੂੰ ਸੁਧਾਰ ਸਕਦੇ ਹਾਂ। ਦੋਸਤੋ, ਅੱਜ ਜਿਹੜਾ ਹੈ ਆਰਥਿਕ ਤੰਗੀ ਦਾ ਯੁੱਗ ਚੱਲ ਰਿਹਾ ਹੈ ਤੇ ਲੋਕ ਨਵਾਂ ਕਾਰੋਬਾਰ ਕਰਨਾ ਚਾਹੁੰਦੇ ਹਨ ਅਤੇ ਆਪਣੇ ਜਿਹੜੇ ਪੁਰਾਣੇ ਕਾਰੋਬਾਰ ਹੈ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਚਲਾਉਣਾ ਚਾਹੁੰਦੇ ਹਨ, ਕਿਉਂਕਿ ਦੋਸਤੋ, ਇਸ ਭੌਤਿਕਵਾਦ ਦੇ ਯੁੱਗ 'ਚ ਤੇ ਮਹਿੰਗਾਈ ਪੂਰੇ ਪੈਰ ਪਸਾਰ ਰਹੀ ਹੈ ਤੇ ਹੁਣ ਲੋੜ ਹੈ ਲੋਕਾਂ ਨੂੰ ਕਾਰੋਬਾਰ ਦੀ। ਤੁਸੀਂ ਵੇਖਦੇ ਹੋ ਕਿ ਸ਼ਹਿਰ ਦੇ ਹਰ ਕਿਸੇ ਕੋਰਨਰ ਤੇ ਕੋਈ ਵਧੀਆ ਜੀ ਚਾਟ ਪਾਪੜੀ ਦੀ ਦੁਕਾਨ ਖੋਲ੍ਹ ਕੇ ਬੈਠਾ ਹੈ, ਕੋਈ ਖਰਬੂਜਾ ਤਰਬੂਜ ਵੇਚਦਾ ਹੈ, ਕੋਈ ਤਾਲਿਆਂ ਦਾ ਕੰਮ ਕਰਦਾ ਹੈ। ਇਹ ਉਹਨਾਂ ਦੀ ਜਿੰਦਾ ਦਿਲੀ ਦਾ ਇੱਕ ਬਹੁਤ ਵੱਡਾ ਸਬੂਤ ਹੈ, ਜੋ ਛੋਟਾ ਕੰਮ ਕਰਨ ਦੇ ਬਾਵਜੂਦ ਵੀ ਵਪਾਰ ਦੀ ਇੱਕ ਨਵੀਂ ਪਰਿਭਾਸ਼ਾ ਸਮਝਾਉਣ ਵਿੱਚ ਲੋਕਾਂ ਨੂੰ ਲੱਗੇ ਹੋਏ ਹਨ। ਦੋਸਤੋ, ਉਹਨਾਂ ਦੀ ਮਜਬੂਰੀ ਕਹਿ ਦਿਓ ਜਾਂ ਪਾਪੀ ਪੇਟ ਦਾ ਸਵਾਲ ਕਹਿ ਦਿਓ, ਲੋਕਾਂ ਦਾ ਵਿਹਾਰ ਜਿਹੜਾ ਹੈ ਉਹ ਬਦਲਣ ਕਾਰਨ ਅੱਜ ਜਿਹੜੀ ਹੈ ਕਈਆਂ ਲੋਕਾਂ ਦੀ ਆਰਥਿਕ ਦਸ਼ਾ ਬਦਲੀ ਹੈ। ਲੋਕਾਂ ਦਾ ਵਿਹਾਰ ਜਿਹੜਾ ਹੈ, ਦਸ਼ਾ ਵੀ ਬਦਲੀ ਹੈ ਤੇ ਦਿਸ਼ਾ ਵੀ ਬਦਲੀ ਹੈ। ਅਤੇ ਲੋਕ ਜਿਹੜੇ ਪਹਿਲੇ ਪੁਰਾਣੇ ਸੀ, ਪੁਰਾਣੇ ਵਿਚਾਰਾਂ ਦੇ ਲੋਕ ਸੀ, ਜਦੋਂ ਕੰਮ ਕਾਰ ਕਰਦੇ ਸੀ, ਪਹਿਲਾਂ ਸੋਚ ਵਾਲੇ ਲੋਕ ਹੁਣ ਨਹੀਂ ਰਹੇ। ਹੁਣ ਲੋਕਾਂ ਦੀਆਂ ਦੋਸਤੋ, ਜਿਹੜੇ ਕਿ ਤੁਹਾਡੇ ਉਪਭੋਗਤਾ ਨੇ, ਗਾਹਕ ਨੇ, ਹੁਣ ਉਹਨਾਂ ਦੀਆਂ ਨੀਅਤਾਂ ਤੇ ਨੀਤੀਆਂ ਵਿੱਚ ਕਾਫੀ ਫਰਕ ਆ ਗਿਆ ਹੈ। ਦੋਸਤੋ, ਜ਼ਰੂਰੀ ਨਹੀਂ ਹੈ ਕਿ ਤੁਹਾਡੇ ਦੁਆਰਾ ਜਿਹੜਾ ਖੋਲ੍ਹਿਆ ਗਿਆ ਕੰਮ ਹੈ ਉਹ ਉਹਨਾਂ ਦੇ ਪ੍ਰਤੀ ਸਹਿਮਤ ਹੋਵੇ, ਕਿਉਂਕਿ ਆਪਾਂ ਜਦੋਂ ਸੋਚ ਲੈ ਕੇ ਚੱਲਦੇ ਹਾਂ ਤਾਂ ਆਪਾਂ ਸੋਚਦੇ ਹਾਂ ਕਿ ਸਾਡਾ ਜਦੋਂ ਕੰਮ ਆਊਗਾ ਤਾਂ ਸਾਡੇ ਉਪਭੋਗਤਾ ਜਿਹੜੇ ਹੈ ਸਾਡੇ ਕੋਲ ਇੱਦਾਂ ਫਟਾਫਟ ਚੱਲ ਕੇ ਆਉਣਗੇ। ਪਰ ਨਿਰਾਸ਼ਾ ਦਾ ਮਾਹੌਲ ਹੈ ਆਰਥਿਕ ਤੰਗੀ ਦੇ ਦੌਰ 'ਚ, ਜਦੋਂ ਅਸੀਂ ਗਾਹਕ ਆਪਦੀ ਦੁਕਾਨ ਤੇ ਨਹੀਂ ਵੇਖਦੇ ਜਾਂ ਆਪਣੇ ਕੰਮ ਤੇ ਨਹੀਂ ਵੇਖਦੇ, ਤਾਂ ਕਿਉਂਕਿ ਉਹਨਾਂ ਦੀਆਂ ਜਿਹੜੀ ਉਪਭੋਗਤਾ ਹੈ, ਕੰਜ਼ਿਊਮਰ ਹੈ, ਉਹਨਾਂ ਦੀਆਂ ਨੀਤਾਂ ਤੇ ਕਾਫੀ ਫਰਕ ਪਿਆ ਹੈ। ਦੋਸਤੋ, ਕੋਈ ਵੀ ਬੰਦਾ ਜਿਹੜਾ ਹੈ, ਭਾਵੇਂ ਟੈਟੂ ਦਾ ਕੰਮ ਕਰ ਰਿਹਾ ਹੋਵੇ ਜਾਂ ਕੋਈ ਬਿਜਲੀ ਦਾ ਕੰਮ ਕਰ ਰਿਹਾ ਹੋਵੇ, ਹੁਣ ਉਹ ਜਿਹੜਾ ਕੰਮ ਤੁਸੀਂ ਜੇ ਨਵਾਂ ਵੀ ਕਰਨਾ ਹੈ ਤਾਂ ਪਹਿਲਾਂ ਨਾਲੋਂ ਤੁਹਾਨੂੰ ਜ਼ਿਆਦਾ ਮੁਸ਼ੱਕਤ ਕਰਨੀ ਪੈ ਰਹੀ ਹੈ, ਕਿਉਂਕਿ ਲੋਕਾਂ ਦੇ ਵਪਾਰ ਜਿਹੜੀ ਹੈ ਪ੍ਰਤੀ ਜਿਹੜੀ ਹੈ ਐਟੀਟਿਊਡ ਹੈ ਉਹ ਬਦਲਿਆ ਹੈ ਲੋਕਾਂ ਦਾ। ਤਾਂ ਦੋਸਤੋ, ਜਦੋਂ ਹੁਣ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਤਾਂ ਨਜ਼ਰ ਮਾਰਦੇ ਹਾਂ ਕਿ ਦੁਕਾਨਾਂ ਹੀ ਦੁਕਾਨਾਂ, ਦੁਕਾਨਾਂ ਹੀ ਦੁਕਾਨਾਂ ਨਜ਼ਰ ਆਉਂਦੀਆਂ ਹਨ। ਤਾਂ ਉਹ ਦੁਕਾਨਾਂ ਤੇ ਬੈਠੇ ਲੋਕ ਜਿਹੜੇ ਹੈ ਉਹ ਕੋਈ ਨਾ ਕੋਈ ਉਪਭੋਗਤਾ ਦਾ ਇੰਤਜ਼ਾਰ ਕਰਦੇ ਨਜ਼ਰ ਆਉਂਦੇ ਹਨ। ਦੋਸਤੋ, ਤੁਹਾਡੇ ਨਾਲੋਂ ਦੀ ਹੀ ਕਈ ਲੋਕ ਲੰਘ ਜਾਂਦੇ ਹਨ, ਕੋਈ ਇੱਧਰ ਚਲਾ ਜਾਂਦਾ ਹੈ, ਕੋਈ ਉੱਧਰ ਚਲਾ ਜਾਂਦਾ ਹੈ, ਔਰ ਤੁਸੀਂ ਸੋਚਦੇ ਹੀ ਰਹਿ ਜਾਂਦੇ ਹੋ ਕਿ ਜਿਹੜਾ ਉਪਭੋਗਤਾ ਹੈ ਮੇਰੇ ਪਾਸਿਓਂ ਦੀ ਨਾਲੋਂ ਦੀ ਲੰਘ ਗਿਆ, ਮੇਰੀ ਦੁਕਾਨ ਤੇ ਕਿਉਂ ਨਹੀਂ ਆਇਆ, ਜਾਂ ਮੇਰੇ ਸ਼ੋਰੂਮ ਤੇ ਕਿਉਂ ਨਹੀਂ ਆਇਆ, ਜਾਂ ਮੇਰੇ ਇੰਸਟੀਚਿਊਟ ਤੇ ਕਿਉਂ ਨਹੀਂ ਆਇਆ। ਦੋਸਤੋ, ਉਹਦੇ ਦੋ ਕਾਰਨ ਹੋ ਸਕਦੇ ਹਨ, ਜਾਂ ਤਾਂ ਉਹਨਾਂ ਦਾ ਤੁਹਾਡੇ ਵਪਾਰ ਪ੍ਰਤੀ ਕੋਈ ਰੁਚੀ ਨਹੀਂ ਜਾਂ ਤੁਹਾਡੇ ਪ੍ਰਤੀ ਕੋਈ ਰੁਚੀ ਨਹੀਂ। ਇਸ ਕਰਕੇ ਹੀ ਦੋਸਤੋ, ਅੱਜ ਕੋਈ ਵੀ 1 ਕਰੋੜ ਰੁਪਏ ਦਾ ਭਾਵੇਂ ਪਲਾਈ ਜਾਂ ਸਨਮਾਈਕਾ ਦਾ ਕੰਮ ਕਰ ਰਿਹਾ ਹੋਵੇ ਜਾਂ 10,000 ਰੁਪਏ ਦੀ ਇੱਕ ਛੋਟੀ ਜਿਹੀ ਰੇਹੜੀ ਲਗਾ ਕੇ ਵੀ ਕੰਮ ਕਰ ਰਿਹਾ ਹੋਵੇ, ਤਾਂ ਲੋਕਾਂ ਨੂੰ ਖਰੀਦਣ ਦੇ ਪ੍ਰਤੀ ਜੋ ਰੁਚੀ ਹੈ, ਪਹਿਲਾਂ ਰੁਚੀ ਸੀਗੀ, ਉਹ ਨਹੀਂ ਦਿਖਾਈ ਦੇ ਰਹੀ। ਤਾਂ ਕਾਰਨ ਵੀ ਹੈ ਨਵੀਂ ਜਨਰੇਸ਼ਨ ਜਿਹੜੀ ਹੈ ਆਈ ਹੈ, ਸਿਰਫ ਕੈਨੇਡਾ, ਕੈਨੇਡਾ, ਕੈਨੇਡਾ ਦਿਮਾਗ 'ਚ ਵੜਿਆ। ਤਾਂ ਦੋਸਤੋ, ਲੋਕਾਂ ਦੀ ਜਿਹੜੀ ਹੈ ਆਰਥਿਕ ਹਾਲਤ ਵੀ ਠੀਕ ਨਹੀਂ, ਇਹ ਵੀ ਦੂਸਰਾ ਕਾਰਨ ਆਪਾਂ ਮੰਨ ਸਕਦੇ ਹਾਂ, ਕਿਉਂਕਿ ਮਹਿੰਗਾਈ ਵਧੀ ਹੈ। ਮਹਿੰਗਾਈ ਦੇ ਵਧਣ ਨਾਲ ਉਹਨਾਂ ਦੀ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਖਰਚੇ ਵਧੇ ਹਨ। ਇਸ ਕਰਕੇ ਵੀ ਹੋ ਸਕਦਾ ਹੈ ਕਿ ਤੁਹਾਡੀਆਂ ਦੁਕਾਨਾਂ ਪ੍ਰਤੀ ਉਹਨਾਂ ਦੀ ਦੋਸਤੋ ਰੁਚੀ ਨਹੀਂ ਰਹੀ। ਹੁਣ ਆਪਾਂ ਗੱਲ ਕਰੀਏ ਜੀਰਾ ਦੀ, ਤਾਂ ਦੋਸਤੋ, ਜੀਰਾ ਵਿੱਚ ਆਏ ਦਿਨ ਫਾਸਟ ਫੂਡ ਕਾਰਨਰ ਖੁੱਲ੍ਹ ਰਹੇ ਹਨ ਤੇ ਪਰ ਮੈਂ ਦੇਖਿਆ ਕਿ ਕੋਈ ਚੱਲਦਾ ਕੋਈ ਵਿਰਲਾ ਹੀ ਦਿਖਾਈ ਦਿੰਦਾ ਹੈ। ਹਾਲਾਂਕਿ ਲੋਕ ਇਹ ਦੋਸਤੋ ਕਹਿੰਦੇ ਸੀ ਕਿ ਖਾਣ ਪੀਣ ਦੀਆਂ ਚੀਜ਼ਾਂ ਦਾ ਤਾਂ ਬਹੁਤ ਹੀ ਜ਼ਿਆਦਾ ਕਰੇਜ਼ ਹੈ, ਇਹ ਤਾਂ ਚੱਲ ਹੀ ਜਾਣਾ ਹੈ। ਦੋਸਤੋ, ਅੱਜ ਉਹ ਮੋਟੇ ਕਿਰਾਏ ਭਰ ਰਹੇ ਹਨ ਔਰ ਆਪਣੇ ਕੰਮ ਚਲਾਉਣ ਲਈ ਮੋਟੇ ਖਰਚੇ ਕਰ ਰਹੇ ਹਨ। ਹੁਣ ਦੋਸਤੋ, ਇਹੀ ਹਾਲਤ ਜਿਹੜੀ ਆ ਆਈਲੈਟਸ ਤੇ ਇਮੀਗ੍ਰੇਸ਼ਨ ਸੈਂਟਰਾਂ ਵਾਲਿਆਂ ਦੀ ਵੀ ਬਣ ਗਈ ਹੈ, ਕਿਉਂਕਿ ਕੈਨੇਡਾ ਦੇ ਵਿੱਚ ਕੁਝ ਪ੍ਰਤੀਬੰਧਤਾ ਲੱਗਣ ਕਾਰਨ ਸਟੂਡੈਂਟਸ ਦੀ ਤਾਂ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਤੇ ਆਈਲੈਟਸ ਵੀ ਹੁਣ ਵਿਹਲੇ ਵਿਹਲੇ ਬੈਠੇ ਦਿਖਾਈ ਦੇ ਰਹੇ ਹਨ। ਦੋਸਤੋ, ਇਹ ਕਦੋਂ ਤੱਕ ਚੱਲੇਗਾ? ਕਦੋਂ ਤੱਕ ਇਹ ਜਿਹੜੀ ਹੈ ਲੋਕ ਜਿਹੜੀ ਆਰਥਿਕ ਮੰਦਗੀ ਜਿਹੜੀ ਝੱਲਦੇ ਰਹਿਣਗੇ? ਤਾਂ ਦੋਸਤੋ, ਆਪਾਂ ਕਹਿ ਸਕਦੇ ਹਾਂ ਰਿਸੈਸ਼ਨ ਟਾਈਮ ਸ਼ੁਰੂ ਹੋ ਗਿਆ ਹੈ। ਰਿਸੈਸ਼ਨ ਟਾਈਮ ਸ਼ੁਰੂ ਹੋ ਗਿਆ ਹੈ। ਦੋਸਤੋ, ਕੱਲ੍ਹ ਇੱਕ ਨਿਊਜ਼ ਸੀ ਕਿ ਕੈਨੇਡਾ ਦੇ ਵਿੱਚ ਵੀ ਰਿਸੈਸ਼ਨ ਟਾਈਮ ਚੱਲ ਰਿਹਾ ਹੈ ਤੇ ਉਹ ਵਾਰ-ਵਾਰ ਅਪੀਲ ਕਰ ਰਿਹਾ ਹੈ ਕਿ ਸਟੂਡੈਂਟਸ ਨੂੰ ਕਿ ਦੋਸਤੋ, 2027 ਵਿੱਚ ਆਇਆ ਜੇ, ਪਹਿਲਾਂ ਨਾ ਆਇਆ ਜੇ। ਇਸ ਵੇਲੇ ਕੈਨੇਡਾ ਦੇ ਵਿੱਚ ਜ਼ਬਰਦਸਤ ਰਿਸੈਸ਼ਨ ਚੱਲਦਾ, ਪਰ ਉਹ ਇੱਕ ਅਮੀਰ ਮੁਲਕ ਹੈ, ਅਸੀਂ ਇੱਕ ਗਰੀਬ ਮੁਲਕ ਹੈ। ਤਾਂ ਦੋਸਤੋ, ਤਾਂ ਰਿਸੈਸ਼ਨ ਕਹਿੰਦੇ ਹਨ ਇਹਨੂੰ ਕਿ ਰਿਸੈਸ਼ਨ ਟਾਈਮ ਚੱਲ ਰਿਹਾ ਹੈ। ਤਾਂ ਇਸ ਅਵਸਥਾ ਦੇ ਵਿੱਚ ਲੋਕ ਹੁਣ ਕਰਨ ਕੀ, ਕਿਉਂਕਿ ਉਹਨਾਂ ਨੇ ਆਪਣੇ ਕੰਮ ਚਲਾਉਣੇ ਹਨ। ਤਾਂ ਦੋਸਤੋ, ਤੁਸੀਂ ਆਪਣੇ ਵਿਵਹਾਰ ਨਾਲ ਇਸ ਨੂੰ ਰੋਕ ਸਕਦੇ ਹੋ। ਔਰ ਦੋਸਤੋ, ਆਪਣੇ ਕਾਰੋਬਾਰ, ਤੁਸੀਂ ਇਹ ਨਾ ਸੋਚੋ ਕਿ ਲੋਕ ਕੀ ਸੋਚਦੇ ਹਨ ਜਾਂ ਲੋਕ ਕੀ ਚਾਹੁੰਦੇ ਹਨ। ਤੁਸੀਂ ਉਹਦੇ ਬਾਵਜੂਦ ਵੀ ਆਪਣੇ ਉਹਨਾਂ ਦੀਆਂ ਚੀਜ਼ਾਂ ਤੇ ਫੋਕਸ ਨਾ ਕਰਕੇ ਆਪਣੇ ਕਾਰੋਬਾਰ ਤੇ ਲੱਗੇ ਰਹੋ ਤੇ ਆਪਣੇ ਆਪਣੇ ਕਾਰੋਬਾਰ ਤੇ ਫੋਕਸ ਕਰਦੇ ਰਹੋ। ਹਾਂ, ਥੋੜ੍ਹਾ ਬਹੁਤ ਕ੍ਰਾਈਸਿਸ ਮੈਨੇਜਮੈਂਟ ਅਗਰ ਆਈ ਹੈ ਤਾਂ ਤੁਸੀਂ ਆਪਣੇ ਖਰਚੇ ਘਟਾ ਲਵੋ, ਤਾਂ ਤੁਸੀਂ ਆਪਣੇ ਜਿਹੜੇ ਕੰਮਕਾਰ ਹੈ ਉਹਦੇ ਵਿੱਚ ਚੇਂਜਸ ਲੈ ਆਓ ਜਾਂ ਉਹਨੂੰ ਇਨੋਵੇਟਿਵ ਵੇ ਨਾਲ ਕਰਨਾ ਸ਼ੁਰੂ ਕਰ ਦੇਵੋ। ਦੋਸਤੋ, ਰਸਤੇ ਹੋਰ ਵੀ ਨਿਕਲ ਆਉਣਗੇ। ਇੰਨਾ ਕਹਿੰਦਾ ਹੋਇਆ ਮੈਂ ਅਨੰਦ ਨਰੂਲਾ ਤੁਹਾਨੂੰ ਫੇਰ ਅਪੀਲ ਕਰਦਾ ਹਾਂ ਕਿ ਇਸ ਰਿਸੈਸ਼ਨ ਦੇ ਇਸ ਦੌਰ ਵਿੱਚ ਜਦੋਂ ਮੰਦਗੀ ਦਾ ਦੌਰ ਹੈ ਤਾਂ ਕ੍ਰਾਈਸਿਸ ਪੈਦਾ ਹੋਏ ਹਨ, ਤਾਂ ਘਰੇ ਸੌਣ ਦਾ ਵੀ ਕੋਈ ਫਾਇਦਾ ਨਹੀਂ। ਕਰੋ, do ਔਰ ਡਾਈ, ਕਿਉਂਕਿ ਜਿਹੜਾ ਅਸੀਂ ਵਪਾਰ ਕਰਦੇ ਹਾਂ, ਸਾਨੂੰ ਕਿਸੇ ਨੇ ਪੈਨਸ਼ਨਾਂ ਤਾਂ ਦੇ ਨਹੀਂ ਦੇਣੀਆਂ ਜਾਂ ਸਾਨੂੰ ਕਿਸੇ ਨੇ ਤਨਖਾਹਾਂ ਤਾਂ ਦੇ ਨਹੀਂ ਦੇਣੀਆਂ। ਅਸੀਂ ਆਪਦੀਆਂ 10 ਉਂਗਲਾਂ ਦੀਆਂ ਕਮਾਈਆਂ ਤੇ ਹੀ ਨਿਰਭਰ ਹਾਂ। ਤਾਂ ਲੱਗੇ ਰਹੋ ਔਰ ਕਿਸੇ ਤਰ੍ਹਾਂ ਦੀ ਹਿੰਮਤ ਨਾ ਹਾਰੋ। ਆਪਣੇ ਜਿਹੜੇ ਕੰਮ ਨੂੰ ਜਿਹੜਾ ਹੈ ਕੰਸਿਸਟੈਂਸੀ ਵੱਲ ਲੈ ਕੇ ਜਾਓ, ਇਨੋਵੇਟਿਵ ਨਾਲ ਇਹਨੂੰ ਬਦਲ ਕੇ ਵੇਖੋ, ਇਹੀ ਕੰਮ ਨੂੰ ਚੇਂਜਸ ਕਰਕੇ ਦੇਖੋ। ਦੋਸਤੋ, ਵੱਡੇ ਵੱਡੇ ਸ਼ੋਅਰੂਮ ਖੋਲ੍ਹਣ ਦੇ ਨਾਲ ਕੰਮ ਨਹੀਂ ਚੱਲਦੇ, ਜਿੰਨਾ ਤੁਹਾਡੀ ਪਰਸਨੈਲਿਟੀ ਦੇ ਨਾਲ ਕੰਮ ਚੱਲਦੇ ਆ। ਆਪਣੀ ਪਰਸਨੈਲਿਟੀ ਇੰਪਰੂਵ ਕਰੋ, ਆਪਣਾ ਐਟੀਟਿਊਡ ਇੰਪਰੂਵ ਕਰੋ, ਆਪਣਾ ਵੇ ਆਫ ਟਾਕਿੰਗ ਇੰਪਰੂਵ ਕਰੋ ਦੋਸਤੋ, ਤਾਂ ਸ਼ੋਅਰੂਮ ਦੇ ਪਿੱਛੇ ਜਿਹੜੀਆਂ ਚਮਕਦੀਆਂ ਲਾਈਟਾਂ, ਉਹ ਆਪਣੇ ਆਪ ਹੀ ਆਕਰਸ਼ਿਤ ਕਰਦੀਆਂ, ਪਰ ਖਾਸ ਕਰਕੇ ਤੁਹਾਡਾ ਜਿਹੜਾ ਐਟੀਟਿਊਡ ਹੈ, ਉਹ ਲੋਕਾਂ ਨੂੰ ਆਕਰਸ਼ਿਤ ਕਰਦਾ ਹੈ। ਇਸ ਕਰਕੇ ਪਹਿਲਾਂ ਆਪਣੇ ਪੋਜ਼ਿਟਿਵ ਐਟੀਟਿਊਡ ਨੂੰ ਲੈ ਕੇ ਚੱਲੋ, ਤਾਂ ਕੰਮ ਕਰੋ। ਇੰਨਾ ਕਹਿੰਦਾ ਹੋਇਆ ਸ਼ੁਕਰਗੁਜ਼ਾਰ ਹਾਂ। ਅਨਨ ਨਰੂਲਾ।